ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ 30 ਦਸੰਬਰ ਨੂੰ ਅੰਤਰਿਮ ਕਮੇਟੀ ਦੀ ਸੱਦੀ ਗਈ ਬੈਠਕ, ਉਹ ਹੁਣ ਲੇਟ ਹੋ ਗਈ ਹੈ। ਅਗਲੀ ਤਰੀਕ ਕਦੋਂ ਬੱਝੀ ਹੈ ਤੇ ਕਿਹੜੇ-ਕਿਹੜੇ ਫੈਸਲੇ ਹੋਣ ਵਾਲੇ ਹੈ, ਇਹ ਵੱਖਰੀ ਤਰ੍ਹਾਂ ਦੀ ਚਰਚਾ ਹੈ। ਦੂਜੇ ਬੰਨੇ ਮਾਣਯੋਗ ਸੁਪਰੀਮ ਕੋਰਟ ਵੱਲੋਂ ਮਰਨ ਵਰਤ ਉੱਤੇ ਬੈਠੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇ ਮਾਮਲੇ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਫੈਸਲਾ ਦਿੱਤਾ ਹੈ। ਉਹ ਫੈਸਲਾ ਕਿਹੜਾ ਹੈ, ਕਿਸ ਤਰ੍ਹਾਂ ਦਾ Punjab ਸਰਕਾਰ ਜਿਹੜੀ ਹੈ ਇਸ ਹੁਣ ਮਰਨ ਵਰਤ ਕੈਂਪ ਵੱਲ ਕਰੇਗੀ, ਅਜਿਹੇ ਸਾਰੇ ਅੱਜ ਦੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ।
ਰੁੱਖ
ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ ਈ-ਮਿਸ਼ਨ ਪੰਜਾਬੀ ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸਭ ਤੋਂ ਜੋ ਸੁਪਰੀਮ ਕੋਰਟ ਵੱਲੋਂ ਅੱਜ ਇੱਕ ਫੈਸਲਾ ਆਇਆ ਹੈ, ਜਿਹੜੇ ਮਰਨ ਵਰਤ ਉੱਤੇ ਬੈਠੇ ਨੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ, ਪਿਛਲੇ ਕਈ ਦਿਨਾਂ ਤੋਂ ਇਹ ਮਾਣਯੋਗ ਉੱਚ ਅਦਾਲਤ ਵਿੱਚ ਸੁਣਵਾਈ ਚੱਲ ਰਹੀ ਸੀ ਤੇ ਜਿਹੜਾ ਅੱਜ ਫੈਸਲਾ ਆਇਆ ਉਹ ਵੱਖਰੀ ਤਰ੍ਹਾਂ ਦਾ, Punjab ਦੇ ਵਿੱਚ ਉਹਦੇ ਉੱਤੇ ਵੱਡੇ ਪੱਧਰ ਉੱਤੇ ਚਰਚਾ ਹੈ। ਡਾਕਟਰ ਸਾਹਿਬ, ਦੱਸਿਓ ਕਿ ਕਿਹੜਾ ਫੈਸਲਾ ਆਇਆ ਤੇ ਉਹਦਾ ਜਿਹੜਾ ਅਸਰ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ ਕਿਸਾਨੀ ਹਲਕਿਆਂ ਦੇ ਵਿੱਚ ਤੇ Punjab ਸਰਕਾਰ ਦੇ ਖੇਤਰਾਂ ਵੱਲ। ਜੀ ਡਾਕਟਰ ਸਾਹਿਬ।
ਸਾਹਿਬ, ਮਾਨਯੋਗ ਸੁਪਰੀਮ ਕੋਰਟ ਨੇ ਅੱਜ ਦਾ ਜਿਹੜਾ ਆਦੇਸ਼ ਦਿੱਤੇ ਨੇ, Punjab ਸਰਕਾਰ ਨੂੰ ਫਟਕਾਰ ਲਾਈ ਹੈ ਕਿ ਤੁਸੀਂ ਮਰਨ ਵਰਤ ਦੇ ਉੱਪਰ ਬੈਠੇ ਹੋਏ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਦੇ ਵਿੱਚ ਜਾਂ ਸਥਾਈ ਹਸਪਤਾਲ ਦੇ ਵਿੱਚ ਕਿਉਂ ਨਹੀਂ ਪਹੁੰਚਾਇਆ, ਜਿੱਥੇ ਕਿ ਉਹਦਾ ਇਲਾਜ ਹੋਣਾ ਚਾਹੀਦਾ, ਉਹਨੂੰ ਜਿਹੜੀ ਮੈਡੀਕਲ ਏਡ ਦੇਣੀ ਚਾਹੀਦੀ ਹੈ, ਉਹ ਹੋਣਾ ਚਾਹੀਦਾ। ਤੁਹਾਡੇ ਵੱਲੋਂ ਦਿੱਤਾ ਗਿਆ ਜਵਾਬ ਇਹ ਠੀਕ ਨਹੀਂ ਹੈ। ਤੇ ਅੱਜ ਦੀ ਅਦਾਲਤ ਨੇ ਇਹ ਵੀ ਕਿਹਾ, ਦੋ ਮੈਂਬਰੀ ਬੈਂਚ ਵੱਲੋਂ ਇਹ ਫੈਸਲਾ ਆਇਆ ਤੇ ਇਹ ਵੀ ਕਿਹਾ ਗਿਆ ਕਿ ਜੇਕਰ ਡੱਲੇਵਾਲ ਨੂੰ ਹਸਪਤਾਲ ਜਾਂ ਸਥਾਈ ਹਸਪਤਾਲ ਦੇ ਵਿੱਚ ਜਿਹੜੇ ਹੈਗੇ ਉੱਥੇ ਪਹੁੰਚਾਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਉਹਦੇ ਲਈ ਕੇਂਦਰ ਸਰਕਾਰ ਤੋਂ ਵੀ ਮਦਦ ਲਈ ਜਾ ਸਕਦੀ ਹੈ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕਿਸਾਨ ਆਗੂ ਨੂੰ ਦਵਾਈ ਲੈਣ ਦੇ ਲਈ, ਆਪਣਾ ਇਲਾਜ ਕਰਾਉਣ ਦੇ ਲਈ ਮਨਾਉਣ ਦੀ ਜ਼ਰੂਰਤ ਹੈ। ਉਹਨਾਂ ਨੂੰ ਦਵਾਈ ਲੈਣ, ਉਹ ਘੱਟੋ ਘੱਟ ਉਹ ਕਿਸੇ ਕਿਸਮ ਦਾ ਜੋ ਵੀ ਉਹਨਾਂ ਨੂੰ ਤਕਲੀਫ ਹੈ, ਬਿਮਾਰੀ ਹੈ ਜਾਂ ਕਿਸੇ ਕਿਸਮ ਦਾ ਜਿਹੜਾ ਉਪਚਾਰ ਹੈ, ਮੈਡੀਕਲ ਉਪਚਾਰ, ਉਹ ਤਾਂ ਲੈਣਾ ਬਣਦਾ। ਮਰਨ ਵਰਤ ਬਾਰੇ ਉਹਨਾਂ ਨੇ ਇਹ ਕਿਹਾ ਵੀ ਇਹ ਡੈਮੋਕ੍ਰੈਟਿਕ ਰਾਈਟ ਹੈ, ਆਪਣਾ ਹੱਕਾਂ ਦੇ ਲਈ ਸੰਘਰਸ਼ ਕੀਤਾ ਜਾ ਸਕਦਾ। ਤੇ ਨਾਲ ਹੀ ਸੁਪਰੀਮ ਕੋਰਟ ਨੇ ਜਿਹੜੀ ਇੱਕ ਗੱਲ ਕਹੀ ਹੈ ਉਹ ਵੀ ਧਿਆਨ ਮੰਗਦੀ ਹੈ। ਉਹ ਇਹ ਕਹੀ ਹੈ ਕਿ ਪਹਿਲਾਂ ਤੁਸੀਂ ਸਰਕਾਰ ਨੂੰ, Punjab ਸਰਕਾਰ ਨੂੰ ਪਹਿਲਾਂ ਤੁਸੀਂ ਇਸ ਬਾਰੇ ਧਿਆਨ ਨਹੀਂ ਦਿੰਦੇ ਤੇ ਹੁਣ ਜਦੋਂ ਗੱਲ ਹੁੰਦੀ ਹੈ ਤਾਂ ਅਸੀਂ ਹੁਣ ਇਹਨੂੰ ਕਿਵੇਂ ਕਰ ਲਈਏ, ਤੇ ਫਿਰ ਕਹਿੰਦੇ ਹੋ ਵੀ ਸਾਡੀ ਇਹ ਗੱਲ ਨੂੰ ਮੰਨਿਆ ਨਹੀਂ ਜਾ ਰਿਹਾ। ਕਿਸਾਨ ਆਗੂ ਨੂੰ ਉੱਥੋਂ ਜੇਕਰ ਅਸੀਂ ਹਸਪਤਾਲ ਜਾਂ ਟੈਂਪਰੇਰੀ ਹਸਪਤਾਲ ਦੇ ਵਿੱਚ ਕਿਤੇ ਲੈ ਕੇ ਜਾਂਦੇ ਹਾਂ ਤਾਂ ਕਿਸਾਨਾਂ ਨੇ ਇਹਦਾ ਵਿਰੋਧ ਕਰਨਾ ਹੈ। ਉਹ ਕਹਿੰਦੇ ਵੀ ਇਸ ਸੰਬੰਧ ਦੇ ਵਿੱਚ ਮਾਨਯੋਗ ਅਦਾਲਤ ਨੇ ਕਿਸਾਨ ਆਗੂਆਂ ਦੇ ਉੱਪਰ ਵੀ ਇੱਕ ਇਸ ਤਰ੍ਹਾਂ ਦਾ ਵਿਅੰਗ ਕੱਸਿਆ। ਕਹਿੰਦੇ ਇਹ ਕਿਸ ਤਰ੍ਹਾਂ ਦੇ ਕਿਸਾਨ ਆਗੂ ਨੇ ਜਿਹੜੇ ਕਿ ਆਪਣੇ ਸਾਥੀ ਦਾ ਇਲਾਜ ਕਰਾਉਣ ਦੇ ਵਿੱਚ ਵੀ ਸੰਘਰਸ਼ ਕਰਨਾ ਚਾਹ ਰਹੇ ਨੇ। ਠੀਕ ਹੈ, ਆਪਣੇ ਹੱਕਾਂ ਦੇ ਲਈ ਸੰਘਰਸ਼ ਕਰਨਾ ਵੱਖਰੀ ਗੱਲ ਹੈਗੀ, ਕਰ ਸਕਦੇ ਨੇ, ਪਰ ਉਹਦੇ ਲਈ ਇਲਾਜ ਤੋਂ ਰੋਕਣ ਵਾਸਤੇ ਵੀ ਇਹ ਇਸ ਤਰ੍ਹਾਂ ਦਾ ਕਾਰਜ ਕਰਨਗੇ ਕਿ ਉਹ ਆਪਣਾ ਸੁਸਾਈਡ ਕਰਨ ਵੱਲ ਹੀ ਵਧੇ, ਉਹਦਾ ਆਤਮ ਹੱਤਿਆ ਹੀ ਹੋਵੇ। ਇਸ ਤਰ੍ਹਾਂ ਦਾ ਜਿਹੜਾ ਵਿਚਾਰ ਨੇ, ਇਸ ਤੋਂ ਵੀ ਧਿਆਨ ਹੈ। ਇਹਦੇ ਤੋਂ ਲੱਗਦਾ ਵੀ ਮਾਨਯੋਗ ਸੁਪਰੀਮ ਕੋਰਟ ਕਾਫੀ ਸਖਤ ਹੋਈ ਹੈ Punjab ਸਰਕਾਰ ਵੱਲ ਵੀ ਅਤੇ ਕਿਸਾਨ ਜਥੇਬੰਦੀ ਦੇ ਆਗੂਆਂ ਵੱਲ ਵੀ, ਜਿਹੜੇ ਕਿ ਇਹਦੇ ਵਿੱਚ ਰੁਕਾਵਟ ਬਣਨ ਦੀ, ਜਿਸ ਤਰ੍ਹਾਂ ਕਿ Punjab ਸਰਕਾਰ ਨੇ ਦੱਸਿਆ ਤੇ ਉਸ ਸੰਬੰਧ ਦੇ ਵਿੱਚ ਉਹਨਾਂ ਨੇ ਇਹ ਸਪਸ਼ਟ ਕਿਹਾ ਕਿ ਕੇਂਦਰ ਸਰਕਾਰ ਤੋਂ ਜੋ ਮਦਦ ਦੀ ਲੋੜ ਆ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ, ਕੇਂਦਰ ਸਰਕਾਰ ਨੂੰ ਆਰਡਰ ਕਰ ਦਿੱਤਾ ਗਿਆ, ਉਹ ਤੋਂ ਮਦਦ ਲਈ ਜਾਵੇ ਅਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਛੇਤੀ ਤੋਂ ਛੇਤੀ ਉਸ ਨੂੰ ਜਿਸ ਤਰ੍ਹਾਂ ਵੀ ਹੈ ਹਸਪਤਾਲ ਦੇ ਵਿੱਚ ਉਹਨੂੰ ਦਵਾਈਆਂ ਲੈਣ ਦੇ ਲਈ ਮਨਾਇਆ ਜਾਵੇ, ਉਹਨੂੰ ਦਵਾਈ ਦਿੱਤੀ ਜਾਵੇ, ਉਹਦਾ ਇਲਾਜ ਕੀਤਾ ਜਾਵੇ, ਨਾ ਕਿ ਉਸ ਨੂੰ ਸਿਰਫ ਆਤਮਘਾਤ ਵੱਲ ਨੂੰ ਹੀ ਤੋਰਿਆ ਜਾਵੇ। ਇਹ ਕੋਈ ਰਵੱਈਆ ਵਧੀਆ ਨਹੀਂ। ਇਸ ਦੇ ਜਿਹੜਾ ਅੱਜ ਦਾ ਫੈਸਲਾ ਹੈ, ਇਹਦੇ ਵਿੱਚ ਉਹਨਾਂ ਨੇ Punjab ਸਰਕਾਰ ਦੀਆਂ ਕਈ ਤਰ੍ਹਾਂ ਦੇ ਵੀ ਪਹਿਲਾਂ ਸ਼ੁਰੂਆਤ ਤੁਸੀਂ ਕਰਦੇ ਹੋ ਤੇ ਫੇਰ ਕਹਿੰਦੇ ਹੋ ਵੀ ਸਾਡੇ ਵੱਸ ਚੋਂ ਬਾਹਰ ਹੋ ਰਿਹਾ, ਵੀ ਇਸ ਤਰ੍ਹਾਂ ਦਾ ਇਹ ਭਾਵਨਾਵਾਂ ਸਮਝਣੀਆਂ ਚਾਹੀਦੀਆਂ ਨੇ, ਇਸ ਤਰ੍ਹਾਂ ਉਤਪੰਨ ਨਹੀਂ ਸੀ ਹੋਣਾ ਚਾਹੀਦਾ। ਇਹ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਜਾਂ ਜਿਹੜਾ ਆਰਡਰ ਆਇਆ, ਇਹ ਕਾਫੀ ਧਿਆਨ ਖਿੱਚਦਾ ਤੇ ਇਹਦੇ ਤੋਂ ਲੱਗਦਾ ਵੀ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਸਭ ਤੋਂ ਇੱਕ ਕਿਸਾਨ ਨੇਤਾ ਦੀ ਜਾਨ ਵੱਧ ਜ਼ਰੂਰੀ ਹੈ। ਸੰਘਰਸ਼ ਕਰਨਾ ਉਹਨਾਂ ਦਾ ਆਪਣਾ ਹੱਕ ਹੈ, ਪਰੰਤੂ ਇਸ ਸੰਬੰਧ ਦੇ ਵਿੱਚ ਨਾ Punjab ਸਰਕਾਰ ਤੇ ਨਾ ਹੀ ਹੋਰ ਸਰਕਾਰ ਤੇ ਨਾ ਹੀ ਕਿਸਾਨ ਆਗੂ ਨੂੰ ਅੜਿੱਕਾ ਬਣਨਾ ਚਾਹੀਦਾ। ਇਸ ਤਰ੍ਹਾਂ ਦਾ ਜੇ ਆਪਾਂ ਇਹਨੂੰ ਸੌਖੇ ਤੌਰ ਦੇ ਉੱਪਰ ਦੇਖੀਏ ਤਾਂ ਇਹ ਸਮਝ ਬਣਦੀ ਹੈ ਜੀ।
ਬਿਲਕੁਲ ਡਾਕਟਰ ਸਾਹਿਬ, ਅੱਜ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਮਰਨਵਰਤੀ ਜਗਜੀਤ ਸਿੰਘ ਡੱਲੇਵਾਲ ਦੇ ਮਾਮਲੇ ਦੇ ਵਿੱਚ ਸੁਣਵਾਈ ਸੀ ਤੇ ਨਿਗਾਹਾਂ ਸਾਰੀਆਂ ਇਸ ਸੁਣਵਾਈ ਉੱਤੇ ਲੱਗੀਆਂ ਹੋਈਆਂ ਸਨ। ਖੈਰ, ਇਹ ਜਿਹੜਾ ਫੈਸਲਾ ਆਉਂਦਾ ਹੈ ਡਾਕਟਰ ਸਾਹਿਬ, ਇਸ ਫੈਸਲੇ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕੇਂਦਰ ਦੀ ਮਦਦ ਲਈ ਜਾ ਸਕਦੀ ਹੈ, ਮਤਲਬ ਕਿ Punjab ਸਰਕਾਰ ਨੂੰ ਇਹ ਵੀ ਕਿਹਾ ਗਿਆ, ਕਿਸ ਤਰ੍ਹਾਂ ਦੀ ਮਦਦ ਲਈ ਜਾ ਸਕਦੀ ਹੈ? Punjab ਸਰਕਾਰ ਕਿਸ ਤਰ੍ਹਾਂ ਦੀ ਕੇਂਦਰ ਤੋਂ ਮਦਦ ਲੈਣੀ ਚਾਹੇਗਾ ਜੇਕਰ ਲੋੜ ਪੈਂਦੀ ਹੈ? ਕਿ ਮੈਡੀਕਲ ਇਕਵਿਪਮੈਂਟ ਪੱਖੋਂ ਕਿ ਡੱਲੇਵਾਲ ਲਈ ਕੁਝ ਸਹੂਲਤਾਂ ਮੈਡੀਕਲ ਪੱਧਰ ਦੀਆਂ ਦਿੱਤੀਆਂ ਜਾਣ, ਜਾਂ ਸਿਕਿਉਰਿਟੀ ਸੁਰੱਖਿਆ ਨੂੰ ਕੁਝ ਕੇਂਦਰੀ ਬਲ ਕੇਂਦਰ ਤੋਂ ਮੰਗਵਾਏ ਜਾਣ, ਕਿਉਂਕਿ ਇਸ ਵੇਲੇ ਜਿਸ ਖਨੌਰੀ ਬਾਰਡਰ ਜਾਂ ਕਹਿ ਲਈਏ ਕਿ ਢਾਬੀ ਗੁੱਜਰਾਂ ਜਿੱਥੇ ਕਿਸਾਨਾਂ ਦਾ ਇੰਨੀ ਦਿਨੀ ਪੱਕਾ ਮੋਰਚਾ ਲੱਗਾ ਹੋਇਆ ਹੈ, ਤਾਂ ਡੱਲੇਵਾਲ ਜਿਸ ਮਰਨ ਵਰਤ ਕੈਂਪ 'ਚ ਨੇ ਉਹਦੇ ਆਲੇ ਦੁਆਲੇ ਵੱਡੇ ਪੱਧਰ ਉੱਤੇ ਕਿਸਾਨਾਂ ਨੇ ਇੱਕ ਸੁਰੱਖਿਆ ਕਵਚ ਟਰਾਲੀਆਂ ਨਾਲ ਤੇ ਹੋਰ ਵੱਡੇ ਪੱਧਰ ਉੱਤੇ ਕਾਇਮ ਕੀਤਾ ਹੋਇਆ ਹੈ। ਕੋਈ ਸੌਖਾ ਨਹੀਂ, ਕਿਉਂਕਿ ਇਸ ਤੋਂ ਪਹਿਲਾਂ Punjab ਸਰਕਾਰ ਦੇ ਉੱਚ ਪੱਧਰ ਦਾ ਪ੍ਰਸ਼ਾਸਨਿਕ ਅਮਲਾ ਉੱਥੇ ਜ਼ੋਰ ਲਾਇਆ ਹੈ। Punjab ਸਰਕਾਰ ਦੇ ਵਿੱਤ ਮੰਤਰੀ ਤੱਕ ਕਈ ਮੰਤਰੀ ਗਏ, ਪਰੰਤੂ ਡੱਲੇਵਾਲ ਸਾਹਿਬ ਨੇ ਹਾਲੇ ਤਾਈਂ ਜਿਹੜੀ ਹੈ ਮੈਡੀਕਲ ਕਿਸੇ ਪੱਧਰ ਦੀ ਜਿਹੜੀ ਏਡ ਉਹ ਲੈਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਜਾਂ ਤਾਂ ਜਿਹੜੀਆਂ ਕਿਸਾਨੀ ਮੰਗਾਂ ਨੇ ਉਹ ਮੰਨੀਆਂ ਜਾਣ, ਕਹਿਣ ਦਾ ਭਾਵ ਕਿ MSP guarantee ਕਾਨੂੰਨ ਫਸਲਾਂ ਤੇ ਜਾਂ ਫਿਰ ਉਹ ਆਪਣੀ ਜਾਨ ਤਲੀ ਤੇ ਧਰ ਬੈਠੇ ਆ, ਉਹ ਜਾਨ ਦੇ ਦੇਣਗੇ, ਉਹ ਕੋਈ ਵੀ ਦਵਾ ਵਗੈਰਾ ਨਹੀਂ ਲੈਣਗੇ। ਖੈਰ, ਹੁਣ ਇਹ ਮਾਮਲਾ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਉਂਦਾ ਹੈ ਕਿ ਇਸ ਮਾਮਲੇ ਦੇ ਵਿੱਚ Punjab ਸਰਕਾਰ ਨੂੰ, ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਫਟਕਾਰ ਲਗਾਈ ਗਈ ਕਿ ਤੁਸੀਂ ਕੀ ਕਰ ਰਹੇ ਹੋ, ਇਹੀ ਮਤਲਬ ਹੈ। ਤੇ ਨਾਲ ਜੇਕਰ ਕਹਿ ਕੇ ਜੇਕਰ ਤੁਸੀਂ ਕਿਤੇ ਨਾ ਕਿਤੇ ਬੇਵੱਸ ਹੋ ਤਾਂ ਕੇਂਦਰ ਸਰਕਾਰ ਤੁਹਾਡੇ ਲਈ ਤਿਆਰ ਹੈ, ਉਹਨਾਂ ਤੋਂ ਮਦਦ ਲਵੋ। ਕੀ ਆਪਾਂ ਲੈ ਸਕਦੇ ਹਾਂ ਮੈਡੀਕਲ ਪੱਧਰ ਦੀ ਮਦਦ ਦਾ ਇਹ ਇਸ਼ਾਰਾ ਹੈ ਜਾਂ ਕੋਈ ਕੇਂਦਰੀ ਸੁਰੱਖਿਆ ਬਲ ਲੈ ਕੇ ਜਬਰੀ ਡੱਲੇਵਾਲ ਉੱਤੇ ਅਜਿਹੀ ਤਰ੍ਹਾਂ ਦਾ ਜਿਹੜਾ ਹੁਕਮ ਉਹ ਅਮਲੀ ਰੂਪ ਦੇ ਵਿੱਚ ਲਾਗੂ ਹੋਵੇ, ਉਹਨਾਂ ਨੂੰ ਚੁੱਕ ਕੇ ਜਬਰੀ ਕਿਸੇ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਵੇ, ਇਲਾਜ ਉਹਨਾਂ ਦਾ ਸ਼ੁਰੂ ਹੋਵੇ, ਜਿਸ ਤਰ੍ਹਾਂ ਦਾ ਇਹ ਹੁਕਮ ਆਉਂਦਾ ਹੈ, ਅਨੁਮਾਨ ਮੁਤਾਬਕ ਕਿਸ ਤਰ੍ਹਾਂ ਦਾ ਆਪਾਂ ਇਹਨੂੰ ਮੰਨ ਸਕਦੇ ਹਾਂ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਅੰਦਾਜ਼ੇ ਨੇ ਕਿ ਵੈਸੇ ਤਾਂ ਜੇ ਦੇਖਿਆ ਜਾਵੇ ਤਾਂ ਇਹਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸੁਰੱਖਿਆ ਫੋਰਸ ਦੇ ਨਾਲ ਜਬਰੀ ਇਹਨਾਂ ਨੂੰ ਇੱਥੋਂ ਚੱਕ ਕੇ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਵੇ, ਇਹਦੇ ਲਈ ਵੱਡੇ ਪੱਧਰ ਤੇ ਫੋਰਸ ਕੇਂਦਰ ਤੋਂ ਲਈ ਜਾਵੇ। ਦੂਸਰਾ, ਮੈਡੀਕਲ ਜਿਹੜੀ ਹੈਗੀ ਏਡ ਦੇਣੀ ਹੈ, ਮੈਡੀਕਲ ਐਕਸਪਰਟ ਡਾਕਟਰਾਂ ਦੀ ਟੀਮ ਜਾਂ ਹੋਰ ਉਹ ਜਿਹੜੀ ਕੇਂਦਰ ਸਰਕਾਰ ਦੀ ਹੈ ਉਹ ਵੀ ਲਈ ਜਾਵੇ, ਉਹਦੇ ਲਈ ਕੇਂਦਰ ਸਰਕਾਰ ਨੂੰ ਆਦੇਸ਼ ਦਿੱਤੇ ਨੇ। ਨਾਲ ਹੀ ਇਹ ਵੀ ਹੋ ਸਕਦਾ ਹੈ ਭਿੰਡਰ ਸਾਹਿਬ, ਦੇਖੋ ਮਾਮਲਾ ਜਿਹੜਾ ਕਿਸਾਨੀ ਦਾ ਮਾਮਲਾ, ਜਿਸ ਮੰਗਾਂ ਦੇ ਵਾਸਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹ ਇਕੱਲੇ Punjab ਸਰਕਾਰ ਦਾ ਨਹੀਂ ਹੈ, ਉਹ ਕੇਂਦਰ ਸਰਕਾਰ ਵੀ ਉਹਦੇ ਵਿੱਚ ਸਰਕਾਰ ਹੈ। ਇਹ ਵੀ ਹੋ ਸਕਦਾ ਵੀ ਕੇਂਦਰ ਸਰਕਾਰ ਦੇ ਨਾਲ ਜੇ ਉਹ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ, ਜੋ ਉਹਦਾ ਨਾਲ ਡਾਇਲਾਗ ਹੁੰਦਾ, ਡੱਲੇਵਾਲ ਸਾਹਿਬ ਦੇ ਨਾਲ।
ਕਹਿੰਦਾ ਭਾਵ ਕਿ ਇਸ ਮਦਦ ਕਿ ਜਿਹੜੀਆਂ ਮੰਗਾਂ ਖੜੀਆਂ ਨੇ ਉਹ ਕੇਂਦਰ ਨੇ ਦੇਣੀ ਹੈ, ਤਾਂ ਕੇਂਦਰ ਨਾਲ Punjab ਸਰਕਾਰ ਰਾਬਤਾ ਕਾਇਮ ਕਰੇ, ਇਹ ਵੀ ਇਸ਼ਾਰਾ ਹੋ ਸਕਦਾ ਜੀ।
ਬਿਲਕੁਲ ਇਹ ਵੀ ਹੈ ਨਾ, Punjab ਸਰਕਾਰ ਇਸ ਮਾਮਲੇ ਦੀ ਗੰਭੀਰਤਾ ਨੂੰ ਦੱਸੇ ਕਿ ਇਹਦੇ ਨਾਲ Punjab ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਉਤਪੰਨ ਹੁੰਦੀ ਹੈ ਤੇ ਕੇਂਦਰ ਸਰਕਾਰ ਇਹਦੇ ਲਈ ਪੂਰੀ ਤਰ੍ਹਾਂ ਮਦਦ ਦੇਵੇ ਤੇ ਉਹਨਾਂ ਨੂੰ ਜਿਹੜਾ ਇਹ ਸੰਕਟ ਬਣਿਆ ਹੋਇਆ, ਬਹੁਤ ਵੱਡਾ ਸੰਕਟ ਬਣ ਰਿਹਾ, ਇਹਦੇ ਤੋਂ ਬਾਹਰ ਨਿਕਲਿਆ ਜਾ ਸਕੇ। ਇਹ ਵੀ ਹੋ ਸਕਦਾ ਵੀ ਕੇਂਦਰ ਸਰਕਾਰ ਨੂੰ ਇਸ ਕੰਮ ਦੇ ਲਈ ਵੀ ਹਰ ਤਰ੍ਹਾਂ ਦੀ ਮਦਦ, ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਦੇ ਆਦੇਸ਼ ਜਾਰੀ ਕਰ ਦਿੱਤੇ ਨੇ, ਉਹ ਹਰ ਤਰ੍ਹਾਂ ਦੀ ਮਦਦ ਕੇਂਦਰ ਸਰਕਾਰ ਦੇਵੇ ਹੁਣ, ਕਿਉਂਕਿ ਜਦੋਂ ਮਾਮਲਾ ਚੱਲ ਰਿਹਾ ਹੈਗਾ, ਪੇਚੀਦਾ ਹੋ ਚੁੱਕਿਆ, ਇਹਦੇ ਲਈ ਜਦੋਂ ਡਾਇਲਾਗ ਹੋਏਗਾ, ਵਾਰਤਾਲਾਪ ਹੋਏਗੀ, ਉਹਦੇ ਵਿੱਚ ਜਿਹੜੇ ਕੇਂਦਰ ਦੇ ਅਧਿਕਾਰੀ ਨੇ ਜਾਂ ਜੋ ਵੀ ਜਿਹੜੀ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਦੀ ਸਾਰੀ ਮਦਦ ਲਈ ਜਾ ਕੇ ਤੇ ਇਸ ਮਾਮਲੇ ਨੂੰ ਨਜਿੱਠਿਆ ਜਾਵੇ। ਜੀ।
ਖੈਰ, ਉੱਚ ਅਦਾਲਤ ਵੱਲੋਂ ਜਦੋਂ ਇਹ ਫੈਸਲਾ ਦਿੱਤਾ ਗਿਆ, ਇਸ ਤੋਂ ਪਹਿਲਾਂ ਜਦੋਂ ਸੁਣਵਾਈ ਹੋਈ ਹੈ ਤਾਂ Punjab ਸਰਕਾਰ ਦੇ ਨੁਮਾਇੰਦੇ ਵਜੋਂ ਕਿਸੇ ਇੱਕ ਅਧਿਕਾਰੀ ਨੇ ਜਾਂ ਜਿਹੜੀ ਵੀ ਧਿਰ ਉੱਤੇ ਪਹੁੰਚਦੀ ਹੈ Punjab ਸਰਕਾਰ ਵੱਲੋਂ ਇਹ ਹਾਮੀ ਜ਼ਰੂਰ ਭਰੀ ਗਈ ਹੋਏਗੀ ਕਿ ਠੀਕ ਹੈ, ਜਿਹੜਾ ਫੈਸਲਾ ਆਇਆ ਅਸੀਂ ਉਹਦੇ ਉੱਤੇ ਪਹਿਰੇਦਾਰੀ ਨਿਭਾਵਾਂਗੇ। ਪਰ ਕੀ ਨਹੀਂ ਇਹ ਨਹੀਂ ਲੱਗਦਾ ਡਾਕਟਰ ਸਾਹਿਬ ਕਿ ਜੇਕਰ ਕਿਸਾਨ ਇਸ ਗੱਲੋਂ ਇਨਕਾਰੀ ਹੁੰਦੇ ਹੈ ਕਿ ਨਹੀਂ, ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਕੋਈ ਦਵਾ ਵਗੈਰਾ ਨਹੀਂ ਲੈਣ ਦੇਣੀ, ਸਾਡਾ ਫੈਸਲਾ ਹੈ ਜਾਂ ਡੱਲੇਵਾਲ ਸਾਹਿਬ ਦਾ ਇਹ ਹੁਕਮ ਹੈ, ਡੱਲੇਵਾਲ ਖੁਦ ਵੀ ਕਹਿਣਗੇ ਕਿ ਨਹੀਂ, ਮੈਂ ਨਾ ਹੀ ਕਿਤੇ ਜਾਣਾ ਹੈ ਤੇ ਨਾ ਹੀ ਮੇਰੀ ਕੋਈ ਦਵਾਈ ਦੱਪਾ ਦਿੱਤੀ ਜਾਵੇ, ਮੈਂ ਤਾਂ ਮਰਨ ਵਰਤ ਤੇ ਬੈਠਾ, ਕਿਉਂਕਿ ਪਿਛਲੇ 33-34 ਦਿਨਾਂ ਤੋਂ ਅਜਿਹਾ ਉਹ ਹੱਠ ਤੇ ਬੈਠੇ ਹੋਏ ਨੇ। ਵੱਡੇ ਪੱਧਰ ਤੇ ਹਮਦਰਦ ਲੋਕ ਉਹਨਾਂ ਦਾ ਪਤਾ ਲੈ ਕੇ ਵੀ ਗਏ ਨੇ, ਉਹਨਾਂ ਦੀ ਸਿਹਤ ਦਾ ਹਾਲ ਚਾਲ ਜਾਣ ਕੇ ਵੀ ਗਏ ਨੇ ਤੇ ਮਾਣਯੋਗ ਸੁਪਰੀਮ ਕੋਰਟ ਵੀ ਡੱਲੇਵਾਲ ਦੀ ਸਿਹਤ ਉੱਤੇ ਫਿਕਰਮੰਦੀ ਦੇ ਵਿੱਚ ਤਾਂ ਹੀ ਅਜਿਹੇ ਸਾਰੇ ਫੈਸਲੇ ਕਹਿਣ ਦਾ ਭਾਵ ਕਿ ਉਪਜ ਕੇ ਅੱਗੇ ਵੱਧ ਰਹੇ ਨੇ, ਆ ਰਹੇ ਨੇ। ਟਕਰਾਓ ਵਾਲੀ ਗੱਲ ਕਿਵੇਂ ਦੇਖਦੇ ਆ ਕਿਸਾਨਾਂ ਦਾ, ਸੰਘਰਸ਼ੀ ਕਿਸਾਨਾਂ ਦਾ, ਜਾਂ ਕਿਸੇ ਧਿਰ ਉਹ ਧਿਰ Punjab ਪੁਲਿਸ ਜਾਂ ਕੇਂਦਰੀ ਸੁਰੱਖਿਆ ਬਲ ਜੇਕਰ ਆਉਂਦੇ ਆ ਤਾਂ ਕੋਈ ਮਾਹੌਲ ਅਜਿਹੀ ਤਰ੍ਹਾਂ ਦਾ ਤਾਂ ਨਹੀਂ ਬਣਦਾ ਲੱਗਦਾ ਕਿ ਕਿਤੇ ਕੁਛ ਦੋਨੇ ਧਿਰਾਂ ਟਕਰਾਓ ਵਾਲੀ ਪੋਜੀਸ਼ਨ ਦੇ ਵਿੱਚ ਹੋਣ? ਕਿਵੇਂ ਲੱਗਦਾ ਹੈ? ਕਿਉਂਕਿ ਹੁਣ ਤੱਕ ਦਾ ਜਿਹੜਾ ਮਾਹੌਲ ਨੂੰ ਵਾਚੀਏ ਤਾਂ ਡੱਲੇਵਾਲ ਪੂਰੇ ਹੱਠ ਉੱਤੇ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ Punjab ਪੁਲਿਸ ਨੇ ਉਹਨਾਂ ਨੂੰ ਜਬਰੀ ਚੁੱਕ ਕੇ ਲੁਧਿਆਣੇ ਹਸਪਤਾਲ ਦੇ ਵਿੱਚ ਰੱਖਿਆ, ਪਰੰਤੂ ਉਸ ਤੋਂ ਬਾਅਦ ਫਿਰ ਫੈਸਲਾ ਹੁੰਦਾ ਦੋਨਾਂ ਧਿਰਾਂ ਦੇ ਵਿੱਚ, ਦੁਬਾਰਾ ਫਿਰ ਉਹ ਜਿਹੜਾ ਮਰਨ ਵਰਤ ਕੈਂਪ ਖਨੌਰੀ ਹੈ, ਢਾਬੀ ਗੁਜਰਾਂ ਉੱਥੇ ਆਉਂਦੇ ਆ। ਫਿਰ ਉਸ ਤੋਂ ਬਾਅਦ ਇਹ ਹੁਣ ਲਗਾਤਾਰ ਇੱਕ ਮਹੀਨੇ ਤੋਂ ਬਾਅਦ, ਕਹਿਣ ਦਾ ਭਾਵ ਕਿ ਅੱਜ 33ਵਾਂ 34ਵਾਂ ਦਿਨ ਹੈ, ਅਜਿਹਾ ਮਾਹੌਲ ਚੱਲ ਰਿਹਾ। Punjab ਸਰਕਾਰ ਵੀ ਫਿਕਰਮੰਦੀ ਦੇ ਵਿੱਚ ਹੈ, ਪਰ ਵਧੇਰੇ ਕਰਕੇ ਜਿਵੇਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਫੈਸਲੇ ਆ ਰਹੇ ਹੈ ਤਾਂ ਹੁਣ ਇੱਕ ਫਟਕਾਰ ਵਾਲਾ ਮਾਮਲਾ ਉਹ ਆਪਣੇ ਆਪ ਦੇ ਵਿੱਚ ਬੜੀ ਅਹਿਮੀਅਤ ਰੱਖਦਾ ਹੈ। Punjab ਸਰਕਾਰ ਕਿੱਥੇ ਘਿਰਦੀ ਵਿਖਾਈ ਦੇ ਰਹੀ ਹੈ ਇਸ ਮਾਮਲੇ ਦੇ ਵਿੱਚ ਤੇ ਕੀ ਟਕਰਾਅ ਵਾਲਾ ਮਾਹੌਲ ਬਣੇਗਾ ਤਾਂ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ? ਹਾਲਾਂਕਿ ਅਜਿਹਾ ਨਹੀਂ ਹੋਣਾ ਚਾਹੀਦਾ, ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਹੈ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਹੈ। ਕਿਸਾਨ ਧਿਰਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਸੰਜੀਦਗੀ ਵਿਖਾਉਣ ਦੀ ਲੋੜ ਹੈ, ਕਿਉਂਕਿ ਉੱਚ ਅਦਾਲਤ ਦੇਸ਼ ਦੀ ਉਹ ਇੱਕ ਵੱਡਾ ਫੈਸਲਾ ਹੁੰਦਾ ਹੈ। Punjab ਸਰਕਾਰ ਵੀ ਜਿੱਥੇ ਪਾਬੰਦ ਹੈ ਤੇ ਦੂਜੀਆਂ ਧਿਰਾਂ ਨੂੰ ਵੀ ਪਾਬੰਦ ਹੋਣ ਦੀ ਵੱਡੀ ਲੋੜ ਹੈ। ਪਰ ਜੇਕਰ ਘੋਖੀਏ ਤਾਂ ਹਾਲਾਤ ਕਿਸ ਤਰ੍ਹਾਂ ਦੇ ਉੱਗ ਸਕਦੇ ਆ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਗੱਲ ਬਿਲਕੁਲ ਠੀਕ ਹੈ ਵੀ ਉੱਥੇ ਟਕਰਾਅ ਵਾਲੇ ਕੋਈ ਹਾਲਾਤ ਬਣ ਸਕਦੇ ਨੇ, ਪਰੰਤੂ ਜਿਸ ਤਰ੍ਹਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹ ਵਿਚਾਰਾਧੀਨ ਹੈ ਕਿ ਕੇਸ ਤੇ ਬੜੀ ਸੰਜੀਦਗੀ ਦੇ ਨਾਲ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਦਾ ਜਿਹੜਾ ਆਰਡਰ ਕੀਤਾ, ਇਹਦੇ ਵਿੱਚੋਂ ਲੱਗਦਾ ਹੈ ਵੀ ਇਹਦਾ ਵਿੱਚ ਵਿਚਾਲੇ ਦਾ ਕੋਈ ਨਾ ਕੋਈ ਹੱਲ ਕੱਢਣ ਦੀ ਜ਼ਰੂਰ ਪੇਸ਼ਕਦਮੀ ਹੋਏਗੀ, ਕਿਉਂਕਿ ਜਿਵੇਂ ਦਾ ਇਹ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਦੋਂ ਤੋਂ ਹੀ ਸਰਕਾਰੀ ਏਜੰਸੀਆਂ, ਸਰਕਾਰੀ ਚਾਹੇ ਕੇਂਦਰ ਸਰਕਾਰ ਹੈ, ਚਾਹੇ Punjab ਸਰਕਾਰ ਹੈ ਜਾਂ ਹੋਰ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਏਜੰਸੀਆਂ ਨੇ, ਉਹ ਪੂਰੀ ਸਰਗਰਮੀ ਦੇ ਨਾਲ ਡੱਲੇਵਾਲ ਸਾਹਿਬ ਦੇ ਕੈਂਪ ਦੇ ਵਿੱਚ, ਉੱਥੋਂ ਦੇ ਸਾਰੇ ਹਾਲਾਤ ਦੇ ਵਿੱਚ ਡੱਲੇਵਾਲ ਸਾਹਿਬ ਦੇ ਨਾਲ ਸੰਪਰਕ ਦੇ ਵਿੱਚ ਨੇ। ਹੁਣ ਇਹ ਹੋ ਸਕਦਾ ਬਈ ਜਿਸ ਤਰ੍ਹਾਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਆਦੇਸ਼ ਕੀਤੇ ਨੇ, ਕਿਸਾਨ ਆਗੂਆਂ ਬਾਰੇ ਵੀ ਆਦੇਸ਼ ਕੀਤੇ ਨੇ, ਇਹਦੇ ਤੋਂ ਇਹ ਵੀ ਲੱਗਦਾ ਬਈ ਕਿਤੇ ਜੇਕਰ ਕੋਈ ਕਾਨੂੰਨੀ ਦਾਅ ਪੇਚ ਫਸਦਾ, ਜਿਵੇਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਵੀ ਇਹ ਕਿਹੋ ਜਿਹੇ ਕਿਸਾਨ ਆਗੂ ਨੇ ਜਿਹੜੇ ਕਿ ਆਪਣੇ ਸਾਥੀ ਨੂੰ ਮਰਨ ਵਰਤ ਸੁਸਾਈਡ ਵੱਲ ਨੂੰ ਹੀ ਤੋਰ ਰਹੇ ਨੇ, ਤੇ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰਨਾ ਤਾਂ ਠੀਕ ਹੈ, ਪਰੰਤੂ ਉਸ ਦੀ ਜਿਹੜਾ ਕੋਈ ਇਲਾਜ ਦੇ ਵਿੱਚ ਰੁਕਾਵਟ ਬਣਨਾ, ਇਹ ਵੱਖਰੀ ਤਰ੍ਹਾਂ ਦੇ, ਇਹਦੇ ਉੱਪਰ ਵੀ ਉਹਨਾਂ ਨੇ ਖੇਦ ਜਤਾਇਆ ਵੀ ਇਹ ਵੀ ਹੋ ਸਕਦਾ ਕੋਈ ਇਸ ਤਰ੍ਹਾਂ ਦਾ ਸੰਕੇਤ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਸਰਕਾਰਾਂ, ਕੇਂਦਰ ਸਰਕਾਰ ਤੇ Punjab ਸਰਕਾਰ ਕੋਈ ਇਸ ਤਰ੍ਹਾਂ ਦੀ ਕੋਈ ਰਣਨੀਤੀ ਘੜਨਗੇ ਜਿਹਦੇ ਵਿੱਚੋਂ ਇਸ ਮਾਮਲੇ ਦੇ ਵਿੱਚੋਂ ਬਚਿਆ ਜਾ ਸਕੇ। ਕਿਉਂਕਿ ਜੇਕਰ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਜੇ ਪੁਲਿਸ ਫੋਰਸ ਦੇ ਨਾਲ, ਬਲ ਦੇ ਨਾਲ ਇਹਨਾਂ ਨੂੰ ਚੱਕ ਕੇ ਉੱਥੇ ਲਿਜਾਂਦੇ ਨੇ, ਤਾਂ ਉਹਦੇ ਵਿੱਚ ਕਈ ਸ਼ਕਤੀਆਂ ਅਜਿਹੀਆਂ ਵੀ ਹੁੰਦੀਆਂ ਨੇ ਜਿਹੜੀਆਂ ਕਿ ਇਸ ਦੇ ਵਿੱਚੋਂ ਲਾਹਾ ਲੈਣ ਦੇ ਲਈ ਬੜਾ ਕੁਛ ਕਰ ਸਕਦੇ ਨੇ ਕਿਸਾਨ ਅੰਦੋਲਨ ਦੇ ਵਿੱਚ। ਇਸ ਦੇ ਲਈ ਸਰਕਾਰਾਂ ਵੀ ਤੇ ਕਿਸਾਨ ਜਥੇਬੰਦੀਆਂ ਵੀ ਇਸ ਪੱਖ ਤੋਂ ਸੁਚੇਤ ਹੋਣਗੀਆਂ, ਘੱਟੋ ਘੱਟ ਇਹਦੇ ਵਿੱਚ ਵਿਚਾਲੇ ਦਾ ਜਿਹੜਾ ਕੋਈ ਰਾਹ ਨਿਕਲਦਾ ਲੱਗਦਾ ਹੈਗਾ ਇਸ ਫੈਸਲੇ ਤੋਂ ਬਾਅਦ, ਇਹ ਹੋ ਸਕਦਾ ਹੈ ਜੀ।
ਬਿਲਕੁਲ, ਆਸ ਵੀ ਕਰਦੇ ਹਾਂ ਕਿ ਵਿੱਚ ਵਿਚਾਲੇ ਵਾਲਾ ਕੋਈ ਰਾਹ ਨਿਕਲੇ ਤੇ ਮਾਹੌਲ ਜਿਹੜਾ ਹੈ ਸਾਰਾ ਸ਼ਾਂਤੀਪੂਰਵਕ ਰਵੇ, ਕਿਉਂਕਿ ਕਿਸਾਨੀ ਮੰਗਾਂ ਵੀ ਜ਼ਰੂਰੀ ਨੇ, ਉਹ ਕਿਸਾਨਾਂ ਦੇ ਜੇਕਰ ਆਪਾਂ ਤਰਫੋਂ ਖੜ ਕੇ ਦੇਖੀਏ, ਤੇ ਦੂਜੇ ਬੰਨੇ ਕਿਸਾਨ ਨੇਤਾ ਦੀ ਜਾਨ ਉਹ ਵੀ ਜ਼ਰੂਰੀ ਹੈ। ਫਿਕਰਮੰਦੀ ਮਾਣਯੋਗ ਸੁਪਰੀਮ ਕੋਰਟ ਦੀ ਵੱਡੇ ਪੱਧਰ ਉੱਤੇ ਜਿਹੜੀ ਵਾਜਬ ਹੈ। Punjab ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਹੁਣ ਕਿਸ ਤਰ੍ਹਾਂ ਦੀ ਜਿਹੜੀ ਰਣਨੀਤੀ ਲੈ ਕੇ ਅੱਗੇ ਜਾਣਾ ਪਵੇਗਾ, ਉਹ ਵੇਖਣ ਵਾਲੀ ਗੱਲ ਹੈ, ਤੇ ਨਾਲ ਕੇਂਦਰ ਸਰਕਾਰ ਕਿਸ ਤਰ੍ਹਾਂ ਦੀ ਜਿਹੜੀ Punjab ਨੂੰ ਉਹ ਮਦਦ ਦੇਣ ਲਈ ਤਿਆਰ ਹੋਏਗਾ ਜੇਕਰ Punjab ਸਰਕਾਰ ਨੂੰ ਲੋੜ ਪੈਂਦੀ ਹੈ। ਦੂਜੇ ਬੰਨੇ ਡਾਕਟਰ ਸਾਹਿਬ, ਧਾਰਮਿਕ ਖੇਤਰ ਵੱਲ ਆਈਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਇੱਕ ਹੰਗਾਮੀ ਬੈਠਕ ਸੱਦੀ ਸੀ ਸ਼ਾਇਦ 23 ਦੀ, ਤਾਂ ਇੱਕਦਮ ਫਿਰ ਉਹਨੂੰ ਅੱਗੇ ਕਰ ਦਿੱਤਾ ਗਿਆ, ਫਿਰ ਤਰੀਕ ਨਵੀਂ ਵੱਜੀ, ਉਹ 30 ਦਸੰਬਰ ਦੀ ਸੀ। ਖੈਰ ਹੁਣ 30 ਦਸੰਬਰ ਦੀ ਜਿਹੜੀ ਤਰੀਕ ਹੈ ਉਹ ਵੀ ਅੱਗੇ ਪਾ ਦਿੱਤੀ ਗਈ ਹੈ। ਡਾਕਟਰ ਸਾਹਿਬ, ਉਹ ਕਦੋਂ ਦੀ ਅਗਲੀ ਰੱਖੀ ਗਈ ਤਰੀਕ 30 ਦਸੰਬਰ ਦੀ, ਹੁਣ 30 ਦਸੰਬਰ ਤੋਂ ਵੀ ਅੱਗੇ ਪਾ ਦਿੱਤੀ ਗਈ ਹੈ। ਕਦੋਂ ਦੀ ਪਾਈ ਗਈ ਹੈ ਤੇ ਕਿਹੜੇ-ਕਿਹੜੇ ਏਜੰਡੇ ਨੇ, ਕਿਹੜੀ-ਕਿਹੜੀ ਚਰਚਾ ਹੋਣ ਵਾਲੀ ਹੈ, ਜਿਹੜੇ ਇੰਨੀ ਦਿਨੀ ਭਖਵੇਂ ਮਸਲੇ ਹੈ, ਕੀ ਆਪਾਂ ਵੇਖ ਸਕਦੇ ਹਾਂ ਕਿ ਉਹਨਾਂ ਦੇ ਵਿੱਚ ਜਿਹੜੇ Jathedar ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਪਿਛਲੇ ਦਿਨੀ ਜਿਹੜਾ 3 ਮੈਂਬਰੀ ਕਮੇਟੀ ਨੂੰ ਸੌਂਪਿਆ ਗਿਆ ਸੀ, ਕਿ ਉਹਦਾ ਵੀ ਕੋਈ ਫੈਸਲਾ ਹੋਏਗਾ ਅਜਿਹਾ ਸਾਰਾ ਕੁਝ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, SGPC ਦਾ ਜਿਸ ਤਰ੍ਹਾਂ ਦਾ ਪਿਛਲੇ ਸਮੇਂ ਅਕਾਲੀ ਕ੍ਰਾਈਸਿਸ ਵਧਿਆ, ਉਸ ਦੇ ਵਿੱਚ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕ੍ਰਾਈਸਿਸ ਵੀ ਕਾਫੀ ਵਧਿਆ ਹੋਇਆ ਤੇ ਉਹ ਜਿਵੇਂ ਦਬਾਅ ਦੇ ਹੇਠਾਂ ਕੰਮ ਕਰ ਰਹੀ ਹੈ। ਜਿਵੇਂ ਪਹਿਲਾਂ 23 ਨੂੰ ਮੀਟਿੰਗ ਰੱਖੀ, ਹੰਗਾਮੀ ਮੀਟਿੰਗ, ਹੁਣ ਫਿਰ 30 ਦੀ ਤੇ ਹੁਣ 30 ਤੋਂ ਬਾਅਦ ਫਿਰ 31 ਦੀ ਕਰ ਦਿੱਤੀ ਹੈ, ਕਿਉਂਕਿ ਮਾਮਲਾ ਇਹ ਤੋਂ ਇਹ ਲੱਗਦਾ ਵੀ ਬਹੁਤ ਵੱਡੇ ਦਬਾਅ ਦੇ ਹੇਠ ਹੈ SGPC ਦੇ। ਜਿਹੜਾ ਕਿ ਇਹ ਹੈ,
ਕਹਿੰਦਾ ਭਾਵ ਕਿ ਹੁਣ ਇੱਕ ਦਿਨ ਅੱਗੇ ਲੇਟ 31 ਦਸੰਬਰ ਨੂੰ ਕਰ ਦਿੱਤੀ ਗਈ ਹੈ, ਤੇ ਕਿਉਂ ਅੱਗੇ ਕਿਉਂ ਪਾਉਣ ਦੀ ਵਜ੍ਹਾ ਕੀ, ਇੱਕ ਦਿਨ ਲੇਟ ਦਾ ਮਤਲਬ ਡਾਕਟਰ ਸਾਹਿਬ?
ਇਹਦੇ ਇਹੋ ਹੀ ਸੰਭਾਵਨਾ ਹੋ ਸਕਦੀ ਹੈ ਵੀ ਕੋਈ ਨਾ ਕੋਈ ਦਬਾਅ ਦੇ ਹੇਠ ਹੈ SGPC ਦੀ ਜਿਹੜੀ ਕਾਰਜਕਾਰਨੀ ਹੈ, ਕਿਉਂਕਿ ਜਾਂ ਤਾਂ ਉਹ ਕਿਉਂਕਿ ਮਾਮਲਾ ਲਾਜ਼ਮੀ ਹੈ ਗਿਆਨੀ ਹਰਪ੍ਰੀਤ ਸਿੰਘ ਵਾਲਾ ਹੋਏਗਾ, ਜਿਹੜੀ ਕਿ ਉਹਨਾਂ ਦੀ ਇਨਕੁਆਰੀ ਕਰ ਰਹੀ ਹੈ ਤਿੰਨ ਮੈਂਬਰੀ ਕਮੇਟੀ, ਉਹਨਾਂ ਨੇ ਰਿਪੋਰਟ ਦੇਣੀ ਸੀ ਨਿਸ਼ਚਿਤ ਸਮੇਂ ਦੇ ਵਿੱਚ, ਜਾਂ ਤਾਂ ਰਿਪੋਰਟ ਨਹੀਂ ਆਈ ਹੋਊਗੀ ਜਾਂ ਰਿਪੋਰਟ ਦੇ ਵਿੱਚ ਹਾਲੇ ਕੋਈ ਰਹਿੰਦਾ ਹੋਏਗਾ। ਇਸ ਪੱਖ ਤੋਂ ਕੋਈ ਨਾ ਕੋਈ, ਕਿਉਂਕਿ ਮਾਮਲਾ ਬੜਾ ਪੇਚੀਦਾ ਬਣ ਰਿਹਾ ਹਰ ਰੋਜ਼। ਜਿਸ ਤਰ੍ਹਾਂ ਕਿ Jathedar ਸਾਹਿਬ ਨੂੰ ਮਿਲਣ ਦੇ ਲਈ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਉਚੇਚੇ ਪਹੁੰਚੇ, ਉਹਨਾਂ ਦੇ ਘਰ ਪਏ ਗਏ, ਤੇ ਇਹਦੇ ਨਾਲ ਕਾਫੀ ਕੁਛ ਜਿਹੜੇ ਮਤਲਬ ਸਵਾਲ ਉੱਠ ਰਹੇ ਨੇ ਜੀ, ਇਹ ਤੋਂ ਕਈ ਕਈ ਕੁਛ ਉੱਠ ਰਿਹਾ ਤੇ ਇਹ ਵੀ ਲੱਗ ਰਿਹਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਾਫੀ ਵੱਡੇ ਦਬਾਅ ਦੇ ਹੇਠ ਹੈ ਤੇ ਬੜੀ ਉਹਨਾਂ ਨੂੰ ਇਸ ਕਰਕੇ ਬਾਰ-ਬਾਰ ਆਪਣੀ ਡੇਟ ਬਦਲਣੀ ਪੈ ਰਹੀ ਹੈ, ਅੱਗੇ ਪਾਉਣੀ ਪੈ ਰਹੀ ਹੈ। ਤੇ ਨਾਲ ਹੀ ਦੀ ਨਾਲ ਹੀ ਜਿਵੇਂ ਕਿ ਪਿਛਲੇ ਸਮੇਂ ਦੇ ਦੌਰਾਨ ਜੇ ਆਪਾਂ ਦੇਖਿਆ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਾਂ ਸਿੰਘ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮੇ 2 ਦਸੰਬਰ ਨੂੰ ਜਾਰੀ ਹੋਏ ਸਨ ਤੇ ਉਹਦੇ ਤੋਂ ਲੱਗਦਾ ਸੀ ਵੀ ਸਾਰਾ ਕੁਝ ਸਹਿਜ ਹੋ ਜਾਏਗਾ, ਪਰ ਸਹਿਜ ਹੋਣ ਦੀ ਬਜਾਏ ਸਾਰਾ ਕੁਝ ਹੋਰ ਅਸਹਿਜ ਵੱਲ ਹੋਣ ਵੱਲ ਨੂੰ ਵਧ ਰਿਹਾ ਤੇ ਇਹਦੇ ਤੋਂ ਲੱਗਦਾ ਵੀ ਅੰਦਰ ਕਾਫੀ ਕੁਝ ਗਰਮਾਹਟ ਹੈ ਤੇ SGPC ਕਿਉਂਕਿ ਮੇਨ ਉਹਦੇ ਵਿੱਚ ਹੈ ਤੇ ਉਹਦੇ ਉੱਪਰ ਕਾਫੀ ਦਬਾਅ ਹੈ। ਪਿਛਲੇ ਦਿਨੀ ਜਿਵੇਂ ਕਿ SGPC ਦੇ ਪ੍ਰਧਾਨ ਧਾਮੀ ਸਾਹਿਬ ਆਪਣੇ ਇੱਕ ਉਸ ਦੇ ਵਿੱਚ ਉਹਨਾਂ ਦੇ ਉੱਪਰ ਇੱਕ ਇਸ ਤਰ੍ਹਾਂ ਦਾ ਮਾਮਲਾ ਉੱਠਿਆ, ਉਹਨਾਂ ਨੂੰ ਬੇਸ਼ੱਕ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਆਪਣੀ ਮਾਫੀ ਮੰਗਵਾ ਲਈ, ਮਾਫੀ ਮੰਗ ਲਈ ਹੈ ਅਤੇ ਆਪਣੀ ਸਜ਼ਾ ਪੂਰੀ ਕਰ ਲਈ। ਤੇ ਇਸੇ ਤਰ੍ਹਾਂ ਹਲੇ ਹੋਰ ਵੀ ਜਿਵੇਂ ਹੁਣ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਜਿਹੜਾ ਕਿ ਬਹੁਤ ਗੰਭੀਰ ਕਿਸਮ ਦਾ ਮਾਮਲਾ, ਇਹਦੇ ਉੱਪਰ ਵੀ ਹੁਣ ਫੈਸਲਾ ਹੋਣਾ ਹੀ ਕਰਨਾ ਹੀ ਪੈਣਾ। ਇਸ ਸੰਬੰਧ ਦੇ ਵਿੱਚ ਲੱਗਦਾ ਵੀ SGPC ਦੇ ਉੱਪਰ ਕਾਫੀ ਦਬਾਅ ਨੇ ਤੇ ਪਿਛਲੇ ਦਿਨੀ ਜਿਵੇਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਸ ਤਰ੍ਹਾਂ ਕਿ ਗੋਲੀ ਚੱਲਣ ਦੀ ਮਾਮਲਾ ਆਇਆ ਸੀ, ਉਸ ਦੇ ਕਥਿਤ ਮੁਲਜ਼ਮ ਦੇ ਨੂੰ ਪੰਥ ਦੇ ਵਿੱਚੋਂ ਛੇਕਣ ਦਾ ਉਹ ਵੀ ਬੜਾ ਦਬਾਅ ਚੱਲ ਰਿਹਾ ਸੀਗਾ। ਇਸ ਤਰ੍ਹਾਂ ਦੇ ਕਈ ਮਾਮਲੇ ਨੇ ਤੇ ਇਹਦੇ ਨਾਲ ਹੀ ਉਹਨਾਂ ਦੇ ਪ੍ਰਤੀ ਇੱਕ ਲਾਮਬੰਦੀ ਹੋ ਰਹੀ ਹੈ ਤੇ ਪੰਥ ਦੇ ਵਿੱਚ ਕਾਫੀ ਕੁਝ ਜਿਵੇਂ ਨਵੀਆਂ ਸਫਬੰਦੀਆਂ ਹੋ ਰਹੀਆਂ ਨੇ ਤੇ ਇਹਦੇ ਤੋਂ ਲੱਗਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਨਾ ਕੋਈ ਸੋਚ ਵਿਚਾਰ ਕਰਕੇ ਅੱਗੇ ਆਪਣੀ ਡੇਟ ਵਧਾ ਰਹੀ ਹੈ, ਤਾਂ ਹੀ ਇਹ ਕਿਉਂਕਿ ਉਹ ਇਹ ਨਹੀਂ ਚਾਹ ਰਹੇ ਕਿ ਜਲਦਬਾਜ਼ੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਫੈਸਲਾ ਹੋਵੇ ਜਿਹਦੇ ਨਾਲ ਹੋਰ ਪੇਚੀਦਗੀਆਂ ਪੈਦਾ ਹੋ ਜਾਣ। ਇਹ ਵੀ ਸੰਭਾਵਨਾਵਾਂ ਲੱਗ ਰਹੀਆਂ ਨੇ ਜੀ।
ਖੈਰ, ਸੰਭਾਵਨਾਵਾਂ ਕਈ ਨੇ, ਪਰ ਅੱਜ ਦੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਜਿਹੜੀ ਬੈਠਕ ਇੱਕ ਦਿਨ ਲੇਟ ਕੀਤੀ ਗਈ ਹੈ, ਜਿਹੜੀ ਪ੍ਰਧਾਨ ਧਾਮੀ ਸਾਹਿਬ ਵੱਲੋਂ ਜਿਹੜਾ ਆਉਂਦਾ ਹੈ ਸਫਾਈ ਦਿੱਤੀ ਗਈ ਹੈ ਕਿ ਉਹ ਕਿਉਂਕਿ 30 ਦਸੰਬਰ ਨੂੰ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਘਰਸ਼ੀਲ ਨੇ, ਜਿਹੜੀਆਂ ਸ਼ੰਭੂ ਤੇ ਖਨੌਰੀ ਬਾਰਡਰ ਤੇ, ਉਹਨਾਂ ਦੋਨਾਂ ਫੋਰਮਾਂ ਵੱਲੋਂ Punjab ਬੰਦ ਦਾ ਸੱਦਾ ਦਿੱਤਾ ਗਿਆ। ਉਹ ਸੱਦੇ ਦੇ ਸਮਰਥਨ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ SGPC ਵੱਲੋਂ ਜਿਹੜੀ ਇਸ ਮਾਮਲੇ ਦੇ ਵਿੱਚ ਸਫਾਈ ਆਈ ਹੈ ਕਿ ਇੱਕ ਦਿਨ ਲੇਟ ਕਰਨੀ ਪਈ ਹੈ ਤਾਂ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਮਰਥਨ ਹੈ ਉਹ ਬੰਦ ਨੂੰ ਦਿੱਤਾ ਜਾ ਸਕੇ। ਖੈਰ, ਦੂਜੇ ਬੰਨੇ ਐਡਵੋਕੇਟ ਹਰਪ੍ਰੀਤ ਸਿੰਘ ਧਾਮੀ, ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲਦੇ ਆ। ਖੈਰ, ਢਿੱਲੋਂ ਸਾਹਿਬ ਬਾਬਾ ਜੀ ਉਹਨਾਂ ਦੇ ਘਰੇ ਜਾਂਦੇ ਆ ਬਠਿੰਡਾ ਸਥਿਤ, ਤਾਂ ਉਹ ਮਾਮਲਾ ਇੰਨੀ ਦਿਨੀ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਹੈ। ਹਾਲੇ ਤਾਈਂ ਕੋਈ ਸਾਫ਼ ਗੱਲ ਨਹੀਂ ਆਈ ਕਿ ਇਹ ਬੈਠਕ ਦਾ ਏਜੰਡਾ ਕੀ ਸੀ, ਕਿਸ ਤਰ੍ਹਾਂ ਦੀ, ਕਿਉਂ ਇੱਕ ਅਜਿਹੀ ਬੈਠਕ ਹੋ ਨਿਬੜੀ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਤਾਂ ਵੱਡੀਆਂ ਸ਼ਖਸੀਅਤਾਂ ਲੰਮਾ ਸਮਾਂ ਲੈ ਕੇ ਮਿਲਣ ਆਉਂਦੀਆਂ ਹੈ, ਬੜਾ ਲੰਮਾ ਉਹਨਾਂ ਨੂੰ ਇੰਤਜ਼ਾਰ ਕਰਨੀ ਪੈਂਦੀ ਹੈ, ਵੱਡੀਆਂ ਸ਼ਖਸੀਅਤਾਂ ਦੁਨੀਆ ਭਰ ਦੀਆਂ। ਤਾਂ ਅਜਿਹੇ ਦੌਰਾਨ ਇੱਕ ਅਜਿਹੀ ਸ਼ਖਸੀਅਤ, ਕਹਿਣ ਦਾ ਭਾਵ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ Jathedar ਗਿਆਨੀ ਹਰਪ੍ਰੀਤ ਸਿੰਘ ਦੇ ਘਰ ਪਹੁੰਚਦੇ ਹੈ। ਭਾਵੇਂ ਕਿ ਇਸ ਮੀਟਿੰਗ ਦਰਮਿਆਨ ਅਕਾਲੀ ਆਗੂ, ਸੀਨੀਅਰ ਅਕਾਲੀ ਆਗੂ ਸਰਦਾਰ ਸਰਜੀਤ ਸਿੰਘ ਰੱਖੜਾ ਵੀ ਮੌਜੂਦ ਰਹੇ, ਪਰੰਤੂ ਉਹਨਾਂ ਦਾ ਕਹਿਣਾ ਹੈ ਕਿ ਇਤਫਾਕਨ ਉਹ ਚਲੇ ਗਏ ਸੀ, ਸਾਰਾ ਕੁਝ ਇਤਫਾਕਨ ਹੋਇਆ, ਕੋਈ ਏਜੰਡਾ ਅਜਿਹੀ ਤਰ੍ਹਾਂ ਦਾ ਨਹੀਂ। ਪਰ ਦੂਜੇ ਬੰਨੇ ਗਿਆਨੀ ਹਰਪ੍ਰੀਤ ਸਿੰਘ ਵੱਲ ਜਿਹੜੀ ਕੌਮ ਦੀ ਨਜ਼ਰ ਵੱਡੇ ਪੱਧਰ ਉੱਤੇ ਟਿਕੀ ਹੋਈ ਹੈ। ਹਾਲੇ ਤਾਈਂ ਗਿਆਨੀ ਹਰਪ੍ਰੀਤ ਸਿੰਘ ਨੇ, ਜਿਹੜੇ ਕਿ ਇਸ ਵੇਲੇ Jathedar ਸ੍ਰੀ ਦਮਦਮਾ ਸਾਹਿਬ ਨੇ, ਭਾਵੇਂ ਕਿ ਉਹਨਾਂ ਦੀਆਂ ਸੇਵਾਵਾਂ ਦੇ ਉੱਤੇ ਰੋਕ ਹੈ, ਪਰੰਤੂ Jathedar ਮੌਜੂਦ ਨੇ ਉਹ। ਉਹਨਾਂ ਵੱਲੋਂ ਹਾਲੇ ਤਾਈਂ ਕਿਸੇ ਕਿਸਮ ਦੀ ਕੋਈ ਸਫਾਈ, ਕੋਈ ਸਪਸ਼ਟੀਕਰਨ ਨਹੀਂ ਆਇਆ ਕਿ ਕੌਮ ਉਹਨਾਂ ਦੇ ਮੂੰਹੋਂ ਜ਼ਬਾਨੀ ਸੁਣ ਸਕੇ ਕਿ ਡੇਰਾ ਮੁਖੀ ਨਾਲ ਜਿਹੜਾ ਉਹਨਾਂ ਦੀ ਬੈਠਕ ਦਾ ਏਜੰਡਾ ਕੀ ਸੀ। ਡਾਕਟਰ ਸਾਹਿਬ, ਆਪਾਂ ਦੇਖ ਸਕਦੇ ਹਾਂ ਕਿ ਕੌਮ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਨਿਗਾਹਾਂ ਗਿਆਨੀ ਹਰਪ੍ਰੀਤ ਸਿੰਘ ਵੱਲ ਟਿਕੀਆਂ ਹੋਈਆਂ ਨੇ ਕਿ ਉਹ ਸਫਾਈ ਕੋਈ ਦੇਣਗੇ ਕਿ ਡੇਰਾ ਮੁਖੀ ਨਾਲ ਜਿਹੜੀ ਉਹਨਾਂ ਦੀ ਬੈਠਕ ਸੀ ਉਹ ਕਿਉਂ ਹੋਈ, ਕੀ ਵਾਕਈ ਇਤਫਾਕਨ ਸੀ, ਨਿੱਜੀ ਸੀ, ਸਮਾਜਿਕ ਸੀ, ਧਾਰਮਿਕ ਸੀ, ਸਿਆਸੀ ਸੀ। ਅਜਿਹਾ ਜਿਹੜਾ ਰੌਲ ਘਚੋਲਾ ਹੈ ਉਹ ਜ਼ਰੂਰ ਹਾਲੇ ਚੱਲ ਰਿਹਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹਨਾਂ ਦਿਨਾਂ ਦੇ ਵਿੱਚ ਜਿਵੇਂ ਆਪਾਂ ਦੇਖਿਆ ਜਾਵੇ ਪੰਥ ਦੇ ਵਿੱਚ ਕਾਫੀ ਇਸ ਤਰ੍ਹਾਂ ਦਾ ਰੋਲ ਘਚੋਲਾ, ਭੰਬਲ ਭੂਸਾ ਪੈਦਾ ਹੋ ਰਿਹਾ ਤੇ ਆਮ ਜਿਹੜੇ ਸਧਾਰਨ ਲੋਕ, ਜਿਹੜੇ ਕਿ ਆਮ ਆਸਥਾ ਰੱਖਣ ਵਾਲੇ ਲੋਕ ਨੇ, ਜਿਨ੍ਹਾਂ ਦਾ ਕੋਈ ਰਾਜਨੀਤੀ ਨਾਲ ਜਾਂ ਕਿਸੇ ਹੋਰ ਪਾਸੇ ਉਹ ਨਹੀਂ, ਸਿਰਫ ਧਾਰਮਿਕ ਉਹ ਚੀਜ਼ਾਂ ਦੇ ਨਾਲ, ਧਾਰਮਿਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਇੱਕ ਇਸ ਤਰ੍ਹਾਂ ਦੇ ਜਿਹੜਾ ਵਰਤੋਂ ਵਿਹਾਰ ਹੋ ਰਿਹਾ, ਇਸ ਤਰ੍ਹਾਂ ਦੀ ਜਿਹੜੀਆਂ ਘਟਨਾਵਾਂ ਨੇ, ਇਹਨਾਂ ਦੇ ਨਾਲ ਉਹਨਾਂ ਦੇ ਵਿੱਚ ਵੀ ਕਾਫੀ ਨਿਰਾਸ਼ਤਾ ਜਿਹੀ ਫੈਲ ਰਹੀ ਹੈ ਤੇ ਉਹ ਕਿਸ ਕਿਸ ਧਿਰ ਵੱਲ ਨੂੰ ਜਾਣ ਤੇ ਕਿਸ ਤਰ੍ਹਾਂ ਦਾ ਉਹ ਐਨਲਾਈਟਨਮੈਂਟ, ਕਿੱਥੋਂ ਰੋਸ਼ਨੀ ਲੈਣ, ਇਸ ਸੰਬੰਧ ਦੇ ਵਿੱਚ ਵੀ ਹੈ। ਕਿਉਂਕਿ ਜਿਵੇਂ ਪਿਛਲੇ ਸਮੇਂ ਦੇ ਦੌਰਾਨ ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਗਈ ਤੇ ਸ਼ਿਕਾਇਤ ਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣਾ ਫੈਸਲਾ ਲੈਣ ਦੇ ਲਈ ਫੈਸਲਾ ਲਿਆ, ਉਹਦੇ ਵਿੱਚ ਲੋਕਾਂ ਨੂੰ ਥੋੜ੍ਹਾ ਲੱਗਣ ਲੱਗਿਆ ਸੀ ਵੀ ਇਹ ਸੰਸਥਾਵਾਂ ਦਾ ਪ੍ਰਭਾਵ ਵਧੇਗਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਾਂ ਹੋਰ। ਪਰੰਤੂ ਹੁਣ ਜਿਸ ਤਰ੍ਹਾਂ ਕਿ Jathedar ਸਾਹਿਬਾਨ ਦੇ ਉੱਪਰ ਹੀ, ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਇਸ ਤਰ੍ਹਾਂ ਦੇ ਦੋਸ਼ ਪ੍ਰਤੀਦੋਸ਼ ਲੱਗੇ ਤੇ ਉਹਦੇ ਵਿੱਚੋਂ ਫਿਰ ਪੰਥਕ ਧਿਰਾਂ ਦੇ ਵਿੱਚ, ਆਮ ਪੰਥ ਦੇ ਵਿੱਚ ਇੱਕ ਭੰਬਲ ਭੂਸਾ ਜਿਹਾ ਫੈਲਦਾ ਲੱਗਦਾ। ਉਹ ਕਿਸ ਤਰ੍ਹਾਂ ਕਿਸ ਪਾਸੇ ਨੂੰ ਜਾਣ ਤੇ ਕਿਸ ਤਰ੍ਹਾਂ ਦੀ ਅਗਵਾਈ ਕਰਾਉਣ ਤੇ ਕਿਸ ਦੇ ਨਾਲ ਜੁੜਨ। ਤੇ ਦੂਸਰਾ ਹੁਣ ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰਦੇ ਹਾਂ, ਮਾਮਲਾ ਡੇਰੇ ਦਾ ਸੀ ਤੇ
ਡਾਕਟਰ ਸਾਹਿਬ, ਇੱਥੇ ਇੱਕ ਸਿੱਧਾ ਜਿਹਾ ਸਵਾਲ ਖੜਾ ਹੁੰਦਾ ਹੈ ਕਿ 3 ਦਿਨ ਹੋ ਗਏ ਹੈ Jathedar ਗਿਆਨੀ ਹਰਪ੍ਰੀਤ ਸਿੰਘ ਦੀ ਡੇਰਾ ਮੁਖੀ ਬਿਆਸ ਨਾਲ ਬੈਠਕ ਹੁੰਦੀ ਹੈ, ਅੱਧਾ ਘੰਟਾ, ਪੌਣਾ ਘੰਟਾ, ਘੰਟਾ, ਪਰ ਉਹਦੇ ਸੰਬੰਧੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਹਾਲੇ ਤਾਈਂ ਕੌਮ ਨੂੰ ਜਾਣੂ ਨਹੀਂ ਕਰਵਾਇਆ ਗਿਆ ਕਿ ਬੈਠਕ ਦਾ ਏਜੰਡਾ ਕੀ ਸੀ, ਕੀ ਸਿਆਸੀ ਸੀ, ਧਾਰਮਿਕ ਸੀ। ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਗੱਲ ਕੌਮ ਨੂੰ ਦੱਸਣੀ ਜ਼ਰੂਰੀ ਹੈ ਜਾਂ ਨਹੀਂ?
ਦੇਖੋ ਭਿੰਡਰ ਸਾਹਿਬ, ਜਿਵੇਂ ਅੱਜ ਦਾ ਜ਼ਮਾਨਾ ਤੇ ਅੱਜ ਦਾ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਹਰੇਕ ਵਿਅਕਤੀ ਚਾਹੁੰਦਾ ਵੀ ਪਾਰਦਰਸ਼ਤਾ ਦੇ ਨਾਲ ਸਾਰੀ ਗੱਲਬਾਤ ਸਾਹਮਣੇ ਆਉਣੀ ਚਾਹੀਦੀ ਹੈ, ਹੋਵੇ ਇਸ ਤਰ੍ਹਾਂ ਦਾ। ਇਹ ਇਸ ਪੱਖ ਤੋਂ ਗਿਆਨੀ ਜੀ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦਾ ਪਿਛਲੇ ਸਮੇਂ ਦੇ ਦੌਰਾਨ ਜਿਵੇਂ ਆਪਾਂ ਦੇਖਿਆ, ਉਹ ਹਰ ਗੱਲ ਦੇ ਉੱਪਰ, ਚਾਹੇ ਜਦੋਂ ਐਕਟਿੰਗ Jathedar ਸਨ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹ ਬੜੇ ਵੱਡੇ ਵੱਡੀਆਂ ਸਟੇਟਮੈਂਟਾਂ ਵੀ ਦਿੰਦੇ ਰਹੇ ਨੇ। ਬੜੇ ਮੌਕਿਆਂ ਦੇ ਉੱਪਰ ਉਹਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਵੀ, ਤੇ ਜਦੋਂ ਵੀ ਕੋਈ ਇਸ ਤਰ੍ਹਾਂ ਹੁੰਦਾ ਸੀ ਉਹ ਬਿਆਨ ਦਿੰਦੇ ਹੁੰਦੇ ਸੀ। ਪਰੰਤੂ ਹੁਣ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕੋਈ ਆਪਣਾ ਬਿਆਨ ਨਹੀਂ ਦਿੱਤਾ। ਇਹਦੇ ਤੋਂ ਇਹ ਵੀ ਹੋ ਸਕਦਾ ਕਿਉਂਕਿ ਉਹ ਹਾਲੇ ਇਸ ਸਥਿਤੀ ਦੇ ਵਿੱਚ ਨੇ, ਕਿਉਂਕਿ ਉਹਨਾਂ ਤੋਂ ਸੇਵਾਵਾਂ ਵਾਪਸ ਲਈਆਂ ਹੋਈਆਂ ਨੇ ਉਹਨਾਂ ਨੇ, ਇਸ ਕਰਕੇ ਕਿਉਂਕਿ ਉਹਨਾਂ ਦਾ ਇਨਕੁਆਇਰੀ ਹੋ ਰਹੀ ਹੈ, ਇਸ ਕਰਕੇ ਉਹਨਾਂ ਨੇ ਇਹਦੇ ਬਾਰੇ ਦੱਸਣ ਤੋਂ ਗੁਰੇਜ਼ ਕੀਤਾ ਹੋਵੇ, ਕਿਉਂਕਿ ਮਾਮਲਾ ਜਦੋਂ ਵਿਚਾਰ ਅਧੀਨ ਹੁੰਦਾ ਫਿਰ ਇਸ ਕਰਕੇ ਹੁੰਦਾ ਹੀ ਹੈ ਵੀ ਆਪਣਾ ਇਸ ਤੋਂ ਪਾਸਾ ਵੱਟਿਆ ਜਾਵੇ ਜਾਂ ਇਸ ਗੱਲ ਬਾਰੇ ਕੋਈ ਨਾ ਕੀਤੀ ਜਾਵੇ। ਤੇ ਦੂਸਰੀ ਗੱਲ ਇਹ ਹੈ ਵੀ ਉਹਨਾਂ ਨੂੰ ਖੁਦ ਬਾਬਾ ਗੁਰਿੰਦਰ ਸਿੰਘ ਉਹਨਾਂ ਦੇ ਘਰ ਮਿਲਣ ਆਏ ਨੇ, ਇਹ ਵੀ ਗੱਲ ਦੇਖਣ ਵਾਲੀ ਹੈ, ਵੱਡੀ ਗੱਲ ਹੈ। ਕਿਉਂਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਐਕਟਿੰਗ Jathedar ਸਨ ਅਕਾਲ ਤਖਤ ਸਾਹਿਬ ਦੇ, ਤਾਂ ਕੌਮ ਦਾ ਬੜਾ ਵੱਡਾ ਨਾਮ ਸੀ, ਬੜੀ ਦੇਸ਼ ਵਿਦੇਸ਼ ਦੇ ਵਿੱਚੋਂ ਜਾਂਦੇ ਸਨ ਤੇ ਲੋਕ ਉਹਨਾਂ ਦੇ ਨਾਲ ਬੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਸ਼ਕਤੀਆਂ ਦੇਖਦੀਆਂ ਸਨ, ਵੱਡੇ ਵੱਡੇ ਉਹਨਾਂ ਨੇ ਮੀਟਿੰਗਾਂ ਹੋਰ ਇਸ ਤਰ੍ਹਾਂ ਦਾ ਇਹ ਪ੍ਰਭਾਵ ਤਾਂ ਹੈਗਾ ਹੀ ਹੈ ਨਾ। ਇਹਦੇ ਵਿੱਚੋਂ ਲੱਗਦਾ ਵੀ ਉਹ ਜਿਹੜੀਆਂ ਸ਼ਕਤੀਆਂ ਜਾਂ ਇਸ ਤਰ੍ਹਾਂ ਦੀ ਕੋਈ ਚੱਲ ਰਹੀ ਹੋਵੇ ਜਿਹਦੇ ਸੰਬੰਧ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਜੀ ਪਹੁੰਚੇ ਨੇ, ਕੋਈ ਨਵੀਂ ਕੋਈ ਇਸ ਤਰ੍ਹਾਂ ਦੀ ਰਣਨੀਤੀ ਜਾਂ ਕੋਈ ਇਸ ਤਰ੍ਹਾਂ ਦੀ ਹੋ ਸਕਦੀ ਹੈ ਵੀ ਜਿਵੇਂ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਤੋਂ ਸੇਵਾਵਾਂ ਵਾਪਸ ਲਈਆਂ ਨੇ ਕਾਰਜਕਾਰਨੀ ਨੇ, ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਕੌਮ ਨੂੰ ਸੰਬੋਧਨ ਕਰਦਿਆਂ ਹੋਏ ਕਿਹਾ ਸੀ ਕਿ ਮੇਰਾ ਸਾਰਾ ਕੁਛ ਤਾਂ ਜਦੋਂ ਮੈਂ ਗ੍ਰੰਥੀ ਬਣਿਆ ਉਦੋਂ ਮੇਰੀ ਫਾਈਲ ਫਰੋਲੀ ਗਈ, ਤੇ ਜਦੋਂ ਮੈਨੂੰ Jathedar ਲਾਇਆ ਗਿਆ ਸੀਗਾ ਦਮਦਮਾ ਸਾਹਿਬ ਦਾ, ਉਦੋਂ ਵੀ ਮੇਰੀ ਫਾਈਲ ਦੇਖੀ ਗਈ ਹੈ, ਤੇ ਜਦੋਂ ਮੈਨੂੰ ਐਕਟਿੰਗ Jathedar ਲਾਇਆ ਗਿਆ ਸੀ ਉਦੋਂ ਵੀ। ਕਹਿੰਦੇ ਇਹ 18 ਸਾਲ ਪੁਰਾਣਾ ਕੇਸ ਹੈ ਵੀ ਇਹ ਹੁਣ ਕਿਵੇਂ ਚੱਕਿਆ ਗਿਆ। ਗੱਲ ਇਹ ਵੀ ਹੈ, ਉਹਨਾਂ ਨੇ ਇਸ ਪੱਖ ਦੇ ਉੱਪਰ ਵੀ ਕਿਹਾ ਸੀਗਾ। ਬੇਸ਼ੱਕ ਕਈ ਬੁੱਧੀਜੀਵੀਆਂ ਨੇ ਵੀ ਇਸ ਮਾਮਲੇ ਦੇ ਉੱਪਰ ਗੱਲ ਉਠਾਈ ਸੀ ਕਿ ਵੀ 18 ਸਾਲ ਦਾ ਪੁਰਾਣੇ ਮਾਮਲੇ ਨੂੰ ਕਿਵੇਂ ਉਠਾਇਆ ਜਾ ਰਿਹਾ ਹੈ, ਤੇ ਪਰ ਕਿਉਂਕਿ ਮਾਮਲਾ ਕੋਈ ਵੀ ਪੁਰਾਣਾ ਨਹੀਂ ਹੁੰਦਾ। ਹੁਣ ਜਿਵੇਂ ਕਿ ਆਪਾਂ ਦੇਖਿਆ ਤੇ ਜਿਹੜਾ ਬੇਅਦਬੀਆਂ ਦਾ ਮਾਮਲਾ ਸੀ ਤਾਂ ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਹੋਇਆ, ਤਾਂ ਉਹ ਵੀ ਤਾਂ ਪੁਰਾਣਾ ਹੀ ਸੀਗੇ। ਇਹ ਉਠਾਏ ਜਾਂਦੇ ਨੇ ਵੀ ਜਦੋਂ ਵੀ ਹੁੰਦਾ ਹੈਗਾ, ਇਹ ਇਸ ਤਰ੍ਹਾਂ ਦੀ ਕੋਈ ਸ਼ਾਇਦ ਕੋਈ ਪ੍ਰਕਿਰਿਆ ਦੇ ਵਿੱਚੋਂ ਲੰਘ ਰਹੇ ਨੇਗੇ, ਇਹ ਮਾਮਲਾ ਇਹ ਵੀ ਹੈਗਾ। ਤੇ ਦੂਸਰੀ ਗੱਲ ਇਹ ਵੀ ਹੈ, ਕੁਛ ਬੁੱਧੀਜੀਵੀਆਂ ਨੇ ਪਹਿਲਾਂ ਇਸ ਪੱਖ ਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਪੂਰੀ ਤਰ੍ਹਾਂ ਡਟੇ ਸਨ, ਫਿਰ ਉਹ ਕਈ ਇਸ ਪੱਖ ਤੋਂ ਯੂ ਟਰਨ ਵੀ ਲੈ ਗਏ ਤੇ ਉਹਨਾਂ ਨੇ ਸਗੋਂ ਗਿਆਨੀ ਹਰਪ੍ਰੀਤ ਸਿੰਘ ਦੇ ਜੋ ਵਿਵਹਾਰ ਸੀ ਉਹਦੇ ਉੱਪਰ ਹੀ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ। ਕਈ ਇਸ ਤਰ੍ਹਾਂ ਦੀਆਂ ਵੀ ਸਾਹਮਣੇ ਆ ਰਹੀਆਂ ਨੇ ਵੀ ਇਹ ਪ੍ਰਸਥਿਤੀਆਂ ਜਿਹੜੀਆਂ ਭੰਬਲ ਭੂਸਾ ਸਮਾਜ ਦੇ ਵਿੱਚ ਪੈ ਰਿਹਾ, ਕੌਮ ਦੇ ਵਿੱਚ ਪੈ ਰਿਹਾ, ਪੰਥ ਦੇ ਵਿੱਚ ਪੈ ਰਿਹਾ, ਪੰਥਕ ਸੰਸਥਾਵਾਂ ਬਾਰੇ ਪੈ ਰਿਹਾ, ਇਹ ਪੰਥ ਦੇ ਲਈ ਕਾਫੀ ਨਿਰਾਸ਼ਾਜਨਕ ਜਿਹੀ ਸਥਿਤੀ ਬਣਦੀ ਲੱਗ ਰਹੀ ਹੈ। ਤੇ ਇਹ ਵੀ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਦੋ ਧਿਰਾਂ ਜਾਂ ਦੋ ਵਿਚਾਰਧਾਰਾਵਾਂ ਚੱਲ ਰਹੀਆਂ ਨੇਗੀਆਂ। ਇੱਕ ਤਾਂ ਬਿਲਕੁਲ ਹੀ ਸਿੱਧੇ ਤੌਰ ਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਦੇ ਬਿਲਕੁਲ ਉਲਟ, ਜਿਵੇਂ ਕਿ ਪਹਿਲਾਂ ਹੀ ਉਹ ਸੀਗਾ, ਤੇ ਇਸ ਪੱਖ ਤੋਂ ਚੱਲ ਰਹੇ ਨੇਗੇ, ਤੇ ਦੂਸਰੀ ਧਿਰ ਹੈ ਉਹ ਵਿੱਚ ਵਿਚਾਲੇ ਦਾ ਜਿਹੜਾ ਰਾਹ ਹੈ ਉਸ ਤਰ੍ਹਾਂ ਦੀ ਇਖਤਿਆਰ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਲੀਡਰਸ਼ਿਪ ਦਾ ਵੀ ਇਸ ਤਰ੍ਹਾਂ ਦਾ ਕ੍ਰਾਈਸਿਸ ਹੈ ਇਸ ਪੱਖ ਤੋਂ, ਉਹ ਉਸ ਪੱਖੀ ਹੈ ਵੀ ਜਿਵੇਂ ਜਦੋਂ 16 ਅਕਤੂਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਰਿਜ਼ਾਈਨ ਦਿੱਤਾ ਤੇ 15 ਅਕਤੂਬਰ ਨੂੰ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲਾਂ ਲਈ ਪਾਰਟੀ ਦੇ ਵਿੱਚੋਂ ਕੱਢਣ ਦਾ ਆਦੇਸ਼ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਤਾਂ ਅਕਾਲੀ ਦਲ ਨੇ ਉਹਨੂੰ ਮੰਨੇ ਲਿਆ ਸੀਗਾ। ਤੇ ਭਾਵੇਂ ਵਿਰਸਾ ਸਿੰਘ ਵਲਟੋਹਾ ਨੇ ਆਪਣਾ ਅਸਤੀਫਾ ਆਪਣੇ ਤੌਰ ਦੇ ਉੱਪਰ ਉਹ ਮੈਂਬਰਸ਼ਿਪ ਛੱਡਤੀ ਸੀ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਨੇ ਵੀ ਅਕਾਲ ਤਖਤ ਦਾ ਜਿਹੜਾ ਹੁਕਮ ਸੀਗਾ ਇਹ ਮੰਨ ਕੇ। ਤੇ ਦੂਸਰੇ ਦਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਾਹਿਬ ਗਏ ਤਾਂ ਉਹਨਾਂ ਤੋਂ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਤਾਂ ਹਾਲੇ ਤੱਕ ਉਹਨੂੰ ਬਾਹਰ ਨਹੀਂ ਕੱਢਿਆ। ਉਹ ਕਹਿੰਦੇ ਅੱਜ ਦਾ ਅਖਬਾਰ ਪੜ੍ਹ ਲਓ ਜੀ, ਅਖਬਾਰ ਉਹਦੇ ਵਿੱਚ ਅਸੀਂ ਇਹਨਾਂ ਨੂੰ ਪਾਰਟੀ ਚੋਂ ਕੱਢਤਾ। ਇਹ ਆ ਰਹੇ ਆ ਵੀ ਦੋ ਪਾਸੇ ਚੱਲ ਰਹੀ ਹੈ ਜਿਹੜੀ ਧਾਰਾ। ਉਦੋਂ ਹਾਲਾਂਕਿ ਵਿਰਸਾ ਸਿੰਘ ਵਲਟੋਹਾ ਦੇ ਹੱਕ ਦੇ ਵਿੱਚ ਵੀ ਕੁਛ ਲੀਡਰਸ਼ਿਪ ਦੇ ਵਿੱਚੋਂ ਆਏ ਸਨ, ਜਿਸ ਤਰ੍ਹਾਂ ਕਿ ਮਹੇਸ਼ਇੰਦਰ ਸਿੰਘ ਗਰੇਵਾਲ, ਉਹਨਾਂ ਨੇ ਵੀ ਆਵਾਜ਼ ਉਠਾਈ ਸੀ, ਉਹਨਾਂ ਨੇ ਵੀ ਕਈ ਗੱਲਾਂ, ਉਹਨਾਂ ਨੇ ਆਪਣਾ ਤਰਕ ਪੇਸ਼ ਕੀਤਾ ਸੀਗਾ ਬਈ ਜਦੋਂ ਕਿ ਬਈ ਜੋ ਵਿਰਸਾ ਸਿੰਘ ਵਲਟੋਹਾ ਨੇ ਸਵਾਲ ਉਠਾਏ ਨੇ ਵੀ ਚਰਨਜੀਤ ਚੰਨੀ ਦੇ ਬੇਟੇ ਦੇ ਵਿਆਹ ਦੇ ਵਿੱਚ ਗਿਆਨੀ ਜੀ ਨੇ ਅਰਦਾਸ ਕੀਤੀ ਹੈ ਕਿ ਜਦ ਕਿ ਉਹ ਪਤਿਤ ਸੀ, ਮਹੇਸ਼ਇੰਦਰ ਸਿੰਘ ਗਰੇਵਾਲ ਨੇ ਇਹ ਲੌਜਿਕ ਦਿੱਤਾ ਸੀ ਕਿ ਗਿਆਨੀ ਜੈਲ ਸਿੰਘ ਜਦੋਂ ਮੁੱਖ ਮੰਤਰੀ ਸਨ, ਉਹਨਾਂ ਨੇ ਆਪਣੀ ਬੇਟੀ ਦੇ ਸ਼ਾਦੀ ਦੇ ਵਿੱਚ ਤਖਤ ਅਨੰਦਪੁਰ ਸਾਹਿਬ ਦੇ Jathedar, ਤਖਤ ਕੇਸਗੜ੍ਹ ਸਾਹਿਬ ਦੇ Jathedar ਨੂੰ ਕਿਹਾ ਸੀ ਵੀ ਇਹਦੀ ਅਰਦਾਸ ਕਰੋ। ਉਹਨਾਂ ਨੇ ਕਹਿੰਦੇ ਜਵਾਬ ਦੇ ਦਿੱਤਾ ਸੀ ਵੀ ਮੈਂ ਪਤਿਤ ਦੀ ਅਰਦਾਸ ਨਹੀਂ ਕਰੂੰਗਾ। ਇਸ ਤਰ੍ਹਾਂ ਦੀ ਵੀ ਚੱਲਦੀ ਰਹੀ ਸੀਗੀ, ਪਰੰਤੂ ਉਦੋਂ ਅਕਾਲੀ ਦਲ ਬਿਲਕੁਲ ਦੂਸਰੇ ਪਾਸੇ ਲਿਆ ਤੇ ਹੁਣ ਜਦੋਂ ਸਾਰਾ ਕੁਝ ਹੋ ਗਿਆ ਤੇ ਹੁਣ ਉਹ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਦੀ ਧਿਰ ਭਾਰੂ ਹੁੰਦੀ ਲੱਗਦੀ ਹੈ ਬਈ ਜਿਹੜਾ ਕਿ ਅਕਾਲੀ ਦਲ ਦੇ ਕ੍ਰਾਈਸਿਸ ਨੂੰ ਸ਼ਾਇਦ ਮੋੜਾ ਹੋਰ ਪਾਸੇ ਨੂੰ ਦੇਣਾ ਚਾਹ ਰਹੇ ਨੇ, ਜਾਂ ਇਹਦੇ ਤੋਂ ਬਈ ਕਿਸ ਤਰ੍ਹਾਂ ਦਾ ਇਹ ਇਸ ਕ੍ਰਾਈਸਿਸ ਦੇ ਵਿੱਚੋਂ ਨਿਕਲਣਾ ਚਾਹ ਰਹੇ ਨੇ, ਇਹ ਗੱਲਾਂ ਕਈ ਕਈ ਸਵਾਲ ਖੜੇ ਕਰਦੀਆਂ ਨੇ ਜੀ।
ਕਹਿਣ ਦਾ ਭਾਵ ਕਿ ਅਜਿਹੇ ਵਿੱਚ ਵਿਚਾਲੇ ਜਿਹੜਾ ਮਾਹੌਲ ਬਣ ਕੇ ਸਾਹਮਣੇ ਆ ਰਿਹਾ ਹੈ, ਉਹ ਕਈ ਕੋਣ ਦੇ ਜਿਹੜੇ ਕ੍ਰਾਈਸਿਸ ਦੇ ਵਿੱਚ ਹੈ, ਪਰ ਜਿਹੜੀ ਉਹ ਗੰਢ ਹੈ ਉਹ ਹਾਲੇ ਨਹੀਂ ਖੁੱਲੀ। ਡੇਰਾ ਮੁਖੀ ਬਿਆਸ ਤੇ Jathedar ਗਿਆਨੀ ਹਰਪ੍ਰੀਤ ਸਿੰਘ ਦਰਮਿਆਨ ਕਿਹੜੀ ਗੱਲਬਾਤ ਹੋਈ, ਉਹ ਗੰਢ ਦਾ ਹਾਲੇ ਭੇਤ ਬਰਕਰਾਰ ਹੈ। ਖੈਰ, ਅੱਜ ਦੇ ਇਸ ਐਪੀਸੋਡ ਨੂੰ ਇੱਥੇ ਹੀ ਵਿਸਰਾਮ ਦਿੰਦੇ ਹਾਂ। ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E-Mission Punjabi.